ਜਿੰਦਾਬਾਦ।
ਜਿੰਦਾਬਾਦ। ਸਨਰੂਫ ਹੈਗਾ ਮੈਡਮ ਇਹ ਚ? ਸਨਰੂਫ ਵੀ ਹੈਗਾ ਜੀ, ਖੜਾ ਕੇ ਲੈ ਚਲੀਏ। ਗੱਡੀਆਂ ਹੈਗੀਆਂ ਮੈਡਮ, ਗੱਡੀਆਂ।
ਵਿਕਟਰੀ ਸਾਈਨ ਦਿਓ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ! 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 ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਆਮ ਆਦਮੀ ਅਰੋੜਾ ਜਿੰਦਾਬਾਦ!
ਪ੍ਰਵੀਨ ਜੀ, ਇੱਧਰ। ਮੇਅਰ ਸਾਹਿਬ, ਮੇਅਰ ਸਾਹਿਬ।
ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ!
ਚੱਲੇ ਇੱਧਰ ਆ, ਇੱਧਰ ਆ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਪਿੱਛੇ ਆ ਜਾਓ।
ਮੈਂ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਸਾਡੇ ਐਮਐਲਏ ਸਾਹਿਬ।
ਆਜੋ ਭਈਆ, ਇੱਧਰ ਆਓ।
ਇਹ ਜਿਹੜੀਆਂ 31 ਵੋਟਾਂ ਐਮਐਲਏ ਸਾਹਿਬ ਨੂੰ ਪਈਆਂ, ਅਸੀਂ ਇਹਨਾਂ ਦੇ ਰਹਿਨੁਮਾਈ ਥੱਲੇ ਆ। ਇਹ ਏਡੀ ਵੱਡੀ ਲੀਡ ਲੈਣੀ 31 ਵੋਟਾਂ ਦੀ ਲਈ ਹੈ। ਜਿਹੜੇ ਸਾਡੇ ਦੂਜੇ ਬੰਦੇ ਰੌਲਾ ਪਾਉਂਦੇ ਸੀ, ਉਹਨਾਂ ਨੇ ਆ ਕੇ ਵੇਖਿਆ ਵੀ ਕਿ ਸਾਡੇ ਬੰਦੇ ਪੂਰੇ ਹੋਣਗੇ, ਜੋ ਪੂਰੇ ਨਹੀਂ ਹੋਏ, ਹੋਰ ਉਹਨਾਂ ਨੂੰ ਕੋਈ ਬਹਾਨਾ ਨਹੀਂ ਆਇਆ, ਉਹ ਡਰਦੇ ਭੱਜ ਗਏ ਜੀ।
ਇੱਕ ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ ਜੀ, ਜਿਹੜੇ ਵਿਰੋਧੀ ਧਿਰ ਹੈਗੇ ਉਹਨਾਂ ਦੇ ਕੰਮ ਨਹੀਂ ਹੋਣੇ, ਤੁਹਾਡੇ ਵੱਲੋਂ ਕੰਮ ਕਰਵਾਏ ਜਾਣਗੇ ਜੀ?
ਸਾਰਿਆਂ ਦੇ ਕੰਮ ਹੋਈ ਜਾਂਦੇ ਜੀ। ਕਿਹੜਾ ਹੈਗਾ ਵਾਰਡ ਦੱਸੋ ਜੀ ਕੰਮ ਨਹੀਂ ਆਇਆ? 50 ਵਾਰਡਾਂ ਦੇ ਵਿੱਚ ਕੰਮ ਚੱਲੀ ਜਾਂਦਾ ਜੀ।
ਸਾਰੇ ਇੱਕ ਇੱਕ ਵਾਰਡ ਦੇ ਵਿੱਚ ਐਮਐਲਏ ਸਾਹਿਬ ਨੇ ਤਾਂ ਕਦੇ ਕਿਹਾ ਹੀ ਨਹੀਂ ਕਿ ਕਿਤੇ ਕੰਮ ਨਹੀਂ ਲੈਣਾ।
ਇਹਨਾਂ ਦੇ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦਓਗੇ?
ਹਾਂਜੀ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦਓਗੇ?
ਸ਼ਹਿਰ ਵਾਸੀਆਂ ਨੂੰ ਮੈਂ ਉਹਨਾਂ ਦੇ ਜੋ ਉਹਨਾਂ ਨੇ ਉਮੀਦ ਰੱਖੀ ਮੇਰੇ ਤੇ ਐਮਐਲਏ ਸਾਹਿਬ ਨੇ, ਮੇਰੇ ਜਿੰਨੇ ਸਾਥੀ ਐਮਸੀ ਸਾਹਿਬ ਹੈ, ਵੀ ਮੈਂ ਆਪਦੀ ਵਧੀਆ ਇਮਾਨਦਾਰੀ ਨਾਲ ਬਹੁਤ ਚੰਗਾ ਕੰਮ ਕਰੂੰਗਾ। ਮੋਗੇ ਨੂੰ ਪਹਿਲ ਦੇ ਆਧਾਰ ਤੇ ਜੋ ਵੀ ਕੰਮ ਹੋ ਸਕਿਆ, ਜਿਹੜਾ ਮੇਰੇ ਤੋਂ ਆਇਆ, ਮੈਂ ਐਮਐਲਏ ਸਾਹਿਬ ਤੋਂ ਜ਼ੋਰ ਪਾ ਕੇ ਕਰਵਾ ਕੇ ਤੇ
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you ਜੀ, ਸਭ ਤੋਂ ਪਹਿਲਾਂ ਤਾਂ ਜੀ ਮੇਰੇ ਸਾਰੀਆਂ ਭੈਣਾਂ ਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਮੇਸ਼ਾ ਚੱਟਾਨ ਦੀ ਤਰ੍ਹਾਂ ਸਾਡੇ ਨਾਲ ਖੜਦੇ ਆ।
ਗਾਂਹ ਵੱਡੀ ਜਿੱਤ ਅਸੀਂ।
ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਸਾਡੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ, ਮੇਰੇ ਵੱਡੇ ਭਰਾ ਅਮਨ ਅਰੋੜਾ ਜੀ, ਸਾਰਿਆਂ ਦੀ ਰਹਿਨੁਮਾਈ ਹੇਠ ਅੱਜ ਮੋਗਾ ਨਗਰ ਨਿਗਮ ਦੀਆਂ ਜਿਹੜੀਆਂ ਮੇਅਰ ਦੀਆਂ ਚੋਣਾਂ ਦੁਬਾਰਾ ਤੋਂ ਕਰਵਾਈਆਂ ਗਈਆਂ ਨੇ। ਇਸ ਦੇ ਵਿੱਚ ਵੀ ਸਾਡੇ ਆਮ ਆਦਮੀ ਪਾਰਟੀ ਦੇ ਸਾਡੇ ਐਮਸੀ ਸ਼੍ਰੀ ਪ੍ਰਵੀਨ ਪਿੰਨਾ ਜੀ, ਜਿਹੜੇ ਪਹਿਲਾਂ ਸੀਨੀਅਰ ਡਿਪਟੀ ਮੇਅਰ ਸੀ, ਇਹਨਾਂ ਨੂੰ 31 ਵੋਟਾਂ ਦੇ ਨਾਲ ਅਸੀਂ ਅੱਜ ਜਿਹੜਾ ਸੀਗਾ ਇਹਨਾਂ ਦੇ ਹੱਕ ਦੇ ਵਿੱਚ ਆ ਕੇ ਇਹਨਾਂ ਨੂੰ ਮੋਗਾ ਨਗਰ ਨਿਗਮ ਦਾ ਮੇਅਰ ਚੁਣਿਆ। ਔਰ ਮੈਂ ਸਾਰੇ ਹੀ ਸਾਡੇ ਐਮਸੀ ਸਾਹਿਬਾਨਾਂ ਦਾ ਧੰਨਵਾਦ ਕਰਦੀ ਹਾਂ ਔਰ ਸਾਰੇ ਭੈਣ ਭਰਾਵਾਂ ਦਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਜਿਹੜੇ ਕੰਮ ਕਰਵਾ ਰਹੀ ਹੈ, ਸਾਡੇ ਐਮਸੀ ਸਾਹਿਬਾਨ ਸਾਰੇ ਬਹੁਤ ਖੁਸ਼ ਹੈ। ਔਰ ਦੂਜੀ ਵਾਰ ਅਸੀਂ ਆਮ ਆਦਮੀ ਪਾਰਟੀ ਦਾ ਮੇਅਰ ਨਗਰ ਨਿਗਮ ਮੋਗੇ ਬਣਾਇਆ ਔਰ ਬਾਕੀ ਪਾਰਟੀਆਂ ਇਕੱਠੇ ਹੋ ਕੇ ਵੀ ਆਪਣਾ ਦਾਅਵਾ ਵੀ ਨਹੀਂ ਪੇਸ਼ ਕਰ ਸਕੀਆਂ ਔਰ ਬੇਤੁਕੇ ਇਲਜ਼ਾਮ ਲਗਾ ਕੇ ਹਾਊਸ ਤੋਂ ਵਾਕ ਆਊਟ ਕਰ ਗਏ, ਕਿਉਂਕਿ ਉਹਨਾਂ ਦੇ ਬੰਦੇ ਪੂਰੇ ਨਹੀਂ ਸੀ। 17 ਬੰਦੇ ਆਏ ਸੀ ਸਿਰਫ, ਉਹ ਵੀ ਅਕਾਲੀ ਦਲ ਤੇ ਕਾਂਗਰਸ ਦੇ ਮਿਲ ਕੇ ਦੋਨੋਂ ਪਾਰਟੀਆਂ ਦੇ। ਸੋ ਅਸੀਂ ਅੱਜ ਫਿਰ ਇੱਕ ਵਾਰ ਆਮ ਆਦਮੀ ਪਾਰਟੀ ਮੋਗਾ ਦਾ ਜਿਹੜਾ ਮੇਅਰ ਬਣਾ ਚੁੱਕੇ ਆ।
ਉਹਨਾਂ ਨੇ ਇੱਕ ਇਲਜ਼ਾਮ ਲਾਇਆ ਸੀ ਵੀ ਸਾਡੇ ਤਿੰਨ ਕੌਂਸਲਰ ਨੂੰ ਜਿਹੜੇ ਪੁਲਿਸ ਵੱਲੋਂ ਚੁਕਾ ਦਿੱਤਾ ਗਿਆ ਜੀ।
ਮੈਂ ਕਹਿੰਦੀ ਹਾਂ ਜੀ, ਗੁਰਦੁਆਰਾ ਸਾਹਿਬ ਸਾਡੇ ਨਾਲ ਚੜ ਜਾਣ, ਕਿਸੇ ਨੇ ਹੱਥ ਵੀ ਲਾਇਆ ਹੋਵੇ। 17 ਉਹ ਸੀ, ਜੇ ਤਿੰਨ ਦਾ ਕਹਿ ਰਿਹਾ ਤਾਂ ਵੀ 20 ਬਣਦੇ ਸੀ, ਸਾਨੂੰ 31 ਵੋਟਾਂ ਪਈਆਂ ਨੇ ਜੀ। ਧੰਨਵਾਦ ਜੀ ਬਹੁਤ ਬਹੁਤ।
ਇੱਕ ਗੱਲ ਕੀ ਸਵਾਲ ਦਾ ਇਸ ਤਰ੍ਹਾਂ ਫਿਰ ਇਲਜ਼ਾਮ ਕਿਉਂ ਲਗਾਏ ਗਏ ਆ? ਉਹਨਾਂ ਵੱਲੋਂ ਆਰੋਪ ਲਗਾ ਦਿੱਤੇ ਗਏ ਕਿ
ਝੂਠੇ ਆ ਜੀ।
ਭੱਜ ਗਿਆ ਜੀ, ਭੱਜ ਗਿਆ, ਭੱਜ ਗਿਆ ਜੀ।
ਭੱਜ ਗਏ।
17 ਬੰਦੇ ਆਏ ਸੀ ਇਕੱਠੇ ਹੋ ਕੇ, ਅਕਾਲੀ ਦਲ ਤੇ ਕਾਂਗਰਸ ਦੇ 17 ਐਮਸੀ ਟੋਟਲ ਇਕੱਠੇ ਹੋ ਕੇ ਆਏ ਸੀ। ਉਹਨਾਂ ਨੇ ਦੇਖਿਆ ਕਿ ਆਮ ਆਦਮੀ ਪਾਰਟੀ ਦੇ 31 ਕੌਂਸਲਰ ਅੰਦਰ ਬੈਠੇ ਆ ਔਰ ਇਹਨਾਂ ਨੂੰ ਦੇਖ ਕੇ ਨਾਲ ਦੀ ਨਾਲ ਹੀ ਭੱਜ ਗਏ, ਵਾਕ ਆਊਟ ਕਰਕੇ ਚਲੇ ਗਏ।